ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਜਸਵਿੰਦਰ ਸਿੰਘ ਭੱਲਾ, ਯਾਨੀ ਉਹ ਜਹਾਨੋਂ ਤੁਰ ਗਏ ਨੇ, ਉਹ ਅਲਵਿਦਾ ਕਹਿ ਗਏ ਨੇ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ। ਪਰ ਦਰਅਸਲ ਦੇ ਵਿੱਚ ਉਹਨਾਂ ਦੇ ਨਾਲ ਜੁੜੀ ਇੱਕ ਐਸੀ ਖਬਰ ਜਿਹਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਔਰ ਦੂਜੇ ਪਾਸੇ ਉੱਪਲ ਫਾਰਮ ਵਾਲੀ ਕੁੜੀ, ਜਿਹੜੀ ਨੂੰ ਟਰੈਕਟਰ ਵਾਲੀ ਕੁੜੀ ਵੀ ਕਿਹਾ ਜਾਂਦਾ, ਉਹਦੀ ਕਾਲ ਰਿਕਾਰਡਿੰਗ ਵਾਇਰਲ ਹੋ ਚੁੱਕੀ ਹੈ। ਔਰ ਦੋਵਾਂ ਦੇ ਗਲੇ ਦੇ ਵਿੱਚ ਪੰਜਾਬ ਦੇ ਲੋਕ ਪੰਜਾਬ ਦੇ ਲੋਕ ਉਹਨਾਂ ਦੋਵਾਂ ਦੇ ਗਲੇ ਦੇ ਵਿੱਚ ਕਹਿੰਦੇ ਫਾਂਸੀ ਦਾ ਫੰਦਾ ਦੇਖਣਾ ਚਾਹੁੰਦੇ ਸੀ। ਪਰ ਦਰਅਸਲ ਦੇ ਵਿੱਚ ਇਹ ਮਾਮਲਾ ਬੜਾ ਗੰਭੀਰ ਹੋ ਚੁੱਕਿਆ ਹੈ ਔਰ ਦੋਵੇਂ ਖਬਰਾਂ ਵੱਡੀਆਂ ਨੇ, ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਪੰਜਾਬ ਭਰ ਦੇ ਵਿੱਚ ਵੱਖ-ਵੱਖ ਚੈਨਲਾਂ ਦੇ ਉੱਤੇ ਇਸ ਖਬਰ ਦੀ ਚਰਚਾ ਚੱਲੀ। ਉਸ ਕੁੜੀ ਨੇ ਵੀ ਇੰਟਰਵਿਊ ਦਿੱਤੀ, ਬਹੁਤ ਵਾਰ ਉਹਨੇ ਕਿਹਾ, ਕਹਿੰਦੀ ਵੀ ਸਾਡਾ ਚਾਹੇ ਸਮਝੌਤਾ ਹੋ ਗਿਆ, ਪਰ ਹੁਣ ਇੱਕ ਜਿਹੜੀ ਖਬਰ ਹੈ ਉਹ ਵਾਇਰਲ ਹੋ ਚੁੱਕੀ ਹੈ। ਯਾਨੀ ਕੁੜੀ ਦੀ ਆਡੀਓ ਰਿਕਾਰਡਿੰਗ ਕਾਲ ਕਹਿ ਲਓ, ਵੀਡੀਓ ਕਾਲ ਕਹਿ ਲਓ, ਪਰ ਉਹਦੀ ਆਡੀਓ ਜਿਹੜੀ ਉਹ ਤੁਹਾਡੇ ਸਾਹਮਣੇ ਮੈਂ ਸੁਣਾਉਣ ਜਾ ਰਿਹਾ, ਕਿਉਂਕਿ ਕੁੜੀ ਨੇ ਪੂਰੇ ਪੰਜਾਬ ਭਰ ਦੀਆਂ ਕੁੜੀਆਂ ਦੇ ਮੱਥੇ ਦੇ ਉੱਤੇ ਕਲੰਕ ਲਾਉਣ ਦਾ ਕੰਮ ਕੀਤਾ। ਇਹ ਪੰਜਾਬ ਦੇ ਲੋਕਾਂ ਨੇ ਅਕਸਰ ਸਾਰੀਆਂ ਵੀਡੀਓ ਦੇ ਕਮੈਂਟਾਂ ਦੇ ਵਿੱਚ ਲਿਖਿਆ। ਪਰ ਜਿਹੜਾ ਹੁਣ ਉਹ ਬੰਦਾ ਪ੍ਰਭ ਨਾਮ ਦਾ ਬੰਦਾ ਸੀ ਔਰ ਖੁਦ ਉਹ ਕੁੜੀ ਹੈ ਜਿਹੜੀ, ਪੰਜਾਬ ਦੇ ਲੋਕਾਂ ਦੀ ਇੱਕ ਥਿਉਰੀ ਬਹੁਤ ਵੱਡੀ ਨਿਕਲ ਕੇ ਆਈ। ਕਹਿੰਦੇ ਜੀ ਇਹਨਾਂ ਦੋਵਾਂ ਦੇ ਗਲੇ ਦੇ ਵਿੱਚ ਫਾਂਸੀ ਦਾ ਫੰਦਾ ਹੋਣਾ ਚਾਹੀਦਾ ਤਾਂ ਕਿ ਪੰਜਾਬ ਦੇ ਅੰਦਰ ਅਸ਼ਲੀਲਤਾ ਫੈਲਾਉਣ ਦੇ ਵਿੱਚ ਇਹੋ ਜਿਹੇ ਲੋਕਾਂ ਦਾ ਮੈਸੇਜ ਪੰਜਾਬ ਦੇ ਅੰਦਰ ਨਾ ਫੈਲੇ। ਤਾਂ ਹੁਣ ਜਿਹੜੀ ਕੁੜੀ ਹੈ ਉਹ ਕੀ ਕਹਿ ਰਹੀ ਹੈ, ਪਹਿਲਾਂ ਤੁਹਾਨੂੰ ਇਹ ਖਬਰ ਸੁਣਾਵਾਂਗੇ। ਉਸ ਤੋਂ ਬਾਅਦ ਜਸਵਿੰਦਰ ਸਿੰਘ ਭੱਲਾ ਦੀ ਮੌਤ ਕਿਵੇਂ ਹੋਈ ਹੈ ਜਾਂ ਉਸਦੇ ਸ਼ੰਕੇ ਕੀ ਨੇ, ਬਹੁਤ ਸਾਰੀਆਂ ਥਿਉਰੀਆਂ ਉਹਦੇ ਤੇ ਵੀ ਬਣ ਰਹੀਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਖਬਰ ਹੈ। ਤਾਂ ਹੁਣ ਪਹਿਲੀ ਖਬਰ, ਇਸ ਕੁੜੀ ਦੀ ਕਾਲ ਰਿਕਾਰਡਿੰਗ ਵਾਇਰਲ ਹੋ ਚੁੱਕੀ ਹੈ। ਦਰਅਸਲ ਦੇ ਵਿੱਚ ਇਹਦੀ ਪੁਸ਼ਟੀ ਆਪਣੇ ਬੰਨੀਓਂ ਤਾਂ ਮੈਂ ਨਹੀਂ ਕਰਦਾ, ਪਰ ਆਵਾਜ਼ ਉਸੇ ਕੁੜੀ ਦੀ ਲੱਗ ਰਹੀ ਹੈ, ਸੁਣੋ।
ਤੈਨੂੰ ਪਤਾ ਜਿਹੜਾ ਨਾ ਸਾਡਾ ਮੇਨ ਗੇਟ ਆ, ਦੂਜਾ ਘਰ ਦਾ ਗੇਟ ਆ, ਡੋਰ, ਦੋਨੇ ਗੇਟਾਂ ਨੂੰ ਨਾ ਜਿੰਦੇ ਲਾਉਂਦੇ ਆ। ਜਿੰਦੇ ਜਿੰਦੇ ਲਾ ਕੇ ਨਾ ਚਾਬੀ ਪਤਾ ਬਈਆਂ ਨੂੰ ਫੜਾ ਦਿੰਦੇ ਆ। ਭਈਏ ਨਾ ਮੋਟਰਾਂ ਤੇ ਚੱਲ ਜਾਂਦੇ ਆ, ਉਹਨਾਂ ਨੇ ਮੋਟਰਾਂ ਤੇ ਸੌਣਾ ਹੁੰਦਾ ਕਿਉਂਕਿ ਲਾਈਟ ਚੱਲਦੀ ਹੁੰਦੀ ਨਾ ਜਦੋਂ। ਤੇ ਕਿਉਂਕਿ ਵੀ ਗੌਰੀ ਕਿਤੇ ਜਾਵੇ ਨਾ ਗੱਡੀ ਚੱਕ ਕੇ। ਸੋਚ ਮੈਂ ਕੀ ਕੁਛ ਕੀਤਾ ਹੋਊਗਾ ਜਿਹੜਾ ਮੇਰੇ ਘਰ ਦੇ ਉੱਠ ਉੱਠ ਦੇਖਦੇ। ਰਾਤੀ ਡੈਡੀ ਪਹਿਲਾਂ ਗਿਆਰਾਂ ਵਜੇ ਗੱਡੀ ਦੇਖਣ ਗਿਆ, ਫਿਰ ਡੈਡੀ ਦੋ ਵਜੇ ਗੱਡੀ ਦੇਖਣ ਗਿਆ। ਮੈਂ ਕੈਮਰੇ ਚੈੱਕ ਕੀਤੇ, ਮੈਂ ਕਿਹਾ ਡੈਡੀ ਤੁਸੀਂ ਰਾਤ ਨੂੰ ਕੀ ਕਰਦੇ? ਕਹਿੰਦਾ ਮੈਂ ਰੋਜ਼ ਹੀ ਉੱਠਦਾ ਪੁੱਤ, ਮੈਂ ਦੇਖਦਾ ਹੁੰਦਾ ਵੀ ਗੱਡੀ ਤਾਂ ਨਹੀਂ ਲੈ ਗਈ ਗੌਰੀ, ਵੀ ਚੱਲ ਤਾਂ ਨਹੀਂ ਗਈ ਕਿਤੇ, ਕੋਈ ਹੋਰ ਹੀ ਡਰਾਮਾ ਨਾ ਕਰ ਲਵੇ, ਵੀ ਪ੍ਰਭ ਨੂੰ ਨਾ ਕੁਛ ਕਹਿ ਦੇਵੇ ਜਾ ਕੇ। ਮੇਰਾ ਦਿਮਾਗ ਦੇਖ ਘਰ ਦੇ, ਮੈਂ ਤੈਨੂੰ ਦੱਸਦੀ ਸੀ ਨਾ ਵੀ ਜੇ ਮੈਂ ਜਦ ਪੁਣੇ ਤੇ ਆ ਗਈ, ਘਰਦਿਆਂ ਨੂੰ ਇਹ ਜਦ ਪੁਣਾ ਮੇਰਾ ਵੀਹ ਪਰਸੈਂਟ ਲੱਗਦਾ ਤੇ ਉਹਨਾਂ ਨੂੰ ਪਤਾ ਵੀ ਮੈਂ ਸਾਰਾ ਕੁਛ ਇੱਥੇ ਖਲਾਰਾ ਪਾ ਦੇਣਾ। ਘਰ ਦੇ ਇੰਨਾ ਡਰੇ ਪਏ ਮੇਰੇ ਤੋਂ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਕੁੜੀ ਕੀ ਕਹਿ ਰਹੀ ਸੀ? ਕਹਿੰਦੀ ਮੇਰੇ ਘਰ ਵਾਲਿਆਂ ਨੂੰ ਮੇਰੇ ਗੁੱਸੇ ਦਾ ਵੀਹ ਪਰਸੈਂਟ ਪਤਾ। ਕਹਿੰਦੀ ਜੇਕਰ ਮੈਂ ਆਪਣੀ ਜਿੱਦ ਤੇ ਆ ਗਈ ਤਾਂ ਕਹਿੰਦੀ ਪੂਰੇ ਘਰ ਦਾ ਖਲਾਰਾ ਹੀ ਪਾ ਦੇਣਾ। ਉਹਨੇ ਪਾ ਵੀ ਦਿੱਤਾ। ਪੰਜਾਬ ਭਰ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਗੱਲ ਚੱਲ ਰਹੀ ਹੈ। ਕਹਿੰਦੇ ਜੀ ਨਾਲੇ ਤਾਂ ਇਹ ਮੁੰਡੇ ਨੂੰ, ਜਿਹੜਾ ਪ੍ਰਭ ਨਾਮ ਦਾ ਮੁੰਡਾ, ਉਹਨੇ ਦੇਖੋ ਪਹਿਲਾਂ ਉਹਦੇ ਨਾਲ ਰਿਸ਼ਤਾ ਜੋੜਿਆ। ਉਹ ਕੁੜੀ ਕਹਿੰਦੀ ਮੈਨੂੰ ਲੱਗਿਆ ਕਿ ਮੇਰੇ ਨਾਲ ਵਿਆਹ ਕਰਵਾਊਗਾ, ਪਰ ਫੇਰ ਉਹਨੇ ਅਸ਼ਲੀਲਤਾ ਭਰੀ ਵੀਡੀਓ ਇੰਗਲੈਂਡ ਦੇ ਵਿੱਚ ਭੇਜਦਾ ਤੇ ਉੱਥੋਂ ਵਾਇਰਲ ਕਰਵਾ ਦਿੰਦਾ। ਤਾਂ ਫੇਰ ਵੀ ਉਹ ਕੁੜੀ ਦੇਖੋ ਇਹਦੀ ਸ਼ਰਮ ਕਿੱਥੇ ਗਈ ਸੀ। ਪੰਜਾਬ ਦੇ ਵਿੱਚੋਂ ਇਹਨੂੰ ਇੰਨੀਆਂ ਲਾਹਣਤਾਂ ਪੈ ਰਹੀਆਂ ਨੇ, ਮੁੰਡੇ ਨੂੰ ਵੀ ਪੈ ਰਹੀਆਂ ਨੇ। ਕਹਿੰਦੇ ਜੀ ਉਹਦੇ ਨਾਲ ਸਮਝੌਤਾ ਉਹ ਕੁੜੀ ਕਰ ਚੁੱਕੀ ਹੈ। ਅਕਸਰ ਇਹ ਖਬਰ ਤੁਸੀਂ ਪਹਿਲਾਂ ਸੁਣ ਵੀ ਚੁੱਕੇ ਹੋ, ਆਪਣੇ ਚੈਨਲ ਤੇ ਵੀ ਚੱਲੀ ਹੈ। ਔਰ ਉਸ ਤੋਂ ਬਾਅਦ ਇਹ ਕੁੜੀ ਨੇ ਇਹ ਆਡੀਓ ਵਾਇਰਲ ਕਰ ਦਿੱਤੀ ਹੈ, ਜਿਹੜੀ ਕਿ ਪੂਰੇ ਪੰਜਾਬ ਨੂੰ ਫੇਰ ਤੋਂ ਸ਼ਰਮਸ਼ਾਰ ਕਰਦੀ ਹੈ। ਯਾਨੀ ਕੁੜੀਆਂ ਦੇ ਕਹਿ ਲਓ, ਪੰਜਾਬ ਦੇ ਵਿੱਚ ਸਾਡੇ ਸਮਾਜ ਤੇ ਕਹਿ ਲਓ, ਜਾਂ ਪੂਰੇ ਪੰਜਾਬ ਦੀ ਗੁਰੂਆਂ ਪੀਰਾਂ ਦੀ ਇਸ ਧਰਤੀ ਦੇ ਮੱਥੇ ਦੇ ਉੱਤੇ ਕਾਲਾ ਕਲੰਕ ਲਾਉਣ ਵਾਲੀਆਂ ਇਹ ਕੁੜੀਆਂ ਨੂੰ ਫਾਂਸੀ ਹੋਣੀ ਜ਼ਰੂਰੀ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਦੀ ਮੰਗ ਹੈ ਕਿ ਜਿਹੜਾ ਉਹ ਮੁੰਡਾ ਤੇ ਇਹ ਕੁੜੀ ਹੈ, ਇਹਨਾਂ ਦੋਵਾਂ ਦੇ ਗਲ ਦੇ ਵਿੱਚ ਫਾਂਸੀ ਦਾ ਫੰਦਾ ਹੋਣਾ ਚਾਹੀਦਾ, ਫਾਂਸੀ ਦਾ ਫੰਦਾ ਪੈਣਾ ਚਾਹੀਦਾ। ਇਹ ਪੰਜਾਬ ਦੇ ਲੋਕਾਂ ਦੀ ਅਕਸਰ ਬਹੁਤ ਸਾਰੇ ਪਰਸੈਂਟ ਕਹਿ ਸਕਦੇ ਨੱਬੇ ਪਰਸੈਂਟ ਲੋਕ ਇਸ ਗੱਲ ਨੂੰ ਕਹਿ ਰਹੇ ਨੇ। ਔਰ ਦੂਜੇ ਪਾਸੇ ਆ ਜਾਓ, ਜਸਵਿੰਦਰ ਸਿੰਘ ਭੱਲਾ, ਜਿਹੜੇ ਕਿ ਅਕਸਰ ਕਮੇਡੀ ਦੇ ਕਿੰਗ ਮੰਨੇ ਗਏ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਬੜੇ ਨਾਟਕਾਂ ਦੇ ਵਿੱਚ ਆਏ, ਛੋਟੇ-ਮੋਟੇ ਐਪੀਸੋਡ ਵੀ ਬਣਾਏ, ਯਾਨੀ ਬਹੁਤ ਵੱਡੇ ਪੱਧਰ ਦੇ ਉੱਤੇ, ਯਾਨੀ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਉਹਨਾਂ ਦੀ ਪਹਿਚਾਣ ਸੀ। ਬੱਚਾ ਬੱਚਾ ਉਹਨਾਂ ਨੂੰ ਜਾਣਦਾ ਸੀ, ਬੁੱਢੇ ਤੋਂ ਲੈ ਕੇ ਜਵਾਕਾਂ ਤੱਕ ਉਹਨਾਂ ਨੂੰ ਦੇਖਿਆ ਵੀ ਜਾਂਦਾ ਸੀ। ਤਾਂ ਹੁਣ ਉਹਨਾਂ ਦੀ ਮੌਤ ਹੋ ਚੁੱਕੀ ਹੈ, ਇਹ ਗੱਲ ਵੀ ਪੂਰੇ ਪੰਜਾਬ ਨੂੰ ਪਤਾ ਹੈ। ਪਰ ਇਸ ਦੀ ਮੌਤ ਦੇ ਪਿੱਛੇ ਕਹਾਣੀ ਕੀ ਹੈ, ਵਜ੍ਹਾ ਕੀ ਹੈ? ਕਹਿੰਦੇ ਜੀ ਕੁਝ ਲੋਕਾਂ ਦੀ ਥਿਉਰੀ ਹੈ, ਕਹਿੰਦੇ ਬਿਮਾਰ ਚੱਲ ਰਹੇ ਸੀ, ਪਰ ਵਿੱਚ ਕੁਝ ਲੋਕਾਂ ਦੀ ਥਿਉਰੀ ਅਲੱਗ ਨਜ਼ਰ ਆ ਰਹੀ ਹੈ। ਕਹਿੰਦੇ ਜਿਵੇਂ ਨਛੱਤਰ ਸੱਤੇ ਨੂੰ ਮਾਨਕ ਨੇ ਮਰਵਾ ਦਿੱਤਾ ਸੀ, ਕਹਿੰਦੇ ਉਹਨੇ ਜ਼ਹਿਰ ਜ਼ੂਰ ਪਿਆ ਕੇ ਕਹਿੰਦੇ ਜੀ ਦਾਰੂ ਦੇ ਵਿੱਚ ਉਹਨੂੰ ਮਰਵਾਇਆ ਸੀ। ਇਸ ਕਰਕੇ ਇਹ ਥਿਉਰੀ ਇੱਕ ਹੋਰ ਆ ਰਹੀ ਹੈ। ਕਹਿੰਦੇ ਜਿਹੜੇ ਕਲਾਕਾਰਾਂ ਦੇ ਨਾਲ ਜਾਂ ਉਹਨਾਂ ਦੇ ਨਾਲ ਕੋਈ ਅਣਬਣ ਹੋਣੀ, ਤਾਂ ਕਹਿੰਦੇ ਜੀ ਵਿੱਚੋਂ ਕਿਸੇ ਕਲਾਕਾਰ ਨੇ ਜਸਵਿੰਦਰ ਸਿੰਘ ਭੱਲੇ ਨੂੰ ਕੋਈ ਐਸੀ ਚੀਜ਼ ਦਿੱਤੀ ਜਿਹਦੇ ਨਾਲ ਉਹ ਬਿਮਾਰ ਪੈ ਗਏ, ਤਾਂ ਕਿ ਪਤਾ ਨਾ ਲੱਗੇ ਕਿ ਮਾਰਿਆ ਕਿਵੇਂ ਆ ਜਾਂ ਮਰਿਆ ਕਿਵੇਂ ਆ। ਸੋ ਪੰਜਾਬ ਦੇ ਲੋਕਾਂ ਨੂੰ ਇਸ ਖਬਰ ਦੇ ਨਾਲ ਸਿੱਧੇ ਤੌਰ ਤੇ ਕਹੀਏ ਤਾਂ ਪੰਜਾਬ ਦੀ ਪੂਰੀ ਇੰਡਸਟਰੀ ਨੂੰ ਬਹੁਤ ਵੱਡਾ ਧੱਕਾ ਵੱਡੇ ਪੱਧਰ ਦੇ ਉੱਤੇ ਲੱਗ ਚੁੱਕਿਆ। ਤਾਂ ਹੁਣ ਇੱਥੇ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਗੱਲਾਂ ਫੈਲ ਗਈਆਂ ਨੇ। ਕਹਿੰਦੇ ਜਸਵਿੰਦਰ ਭੱਲਾ ਢਿੱਲਾ ਹੋ ਕੇ ਮਰਿਆ, ਬਿਮਾਰ ਹੋ ਕੇ ਮਰਿਆ, ਪਰ ਵਿੱਚ ਲੋਕਾਂ ਦੀ ਥਿਉਰੀ ਤਾਂ ਭਾਈ ਇਹ ਵੀ ਹੈ, ਕਹਿੰਦੇ ਵਿੱਚੋਂ ਕਿਸੇ ਕਲਾਕਾਰ ਨੇ ਮਰਵਾ ਦਿੱਤਾ ਹੋਣਾ। ਔਰ ਦੂਜੇ ਪਾਸੇ ਮੈਂ ਪੰਜਾਬੀਆਂ ਤੋਂ ਪੁੱਛਣਾ ਚਾਹੁੰਦਾ ਕਿ ਜਿੰਨੇ ਵੀ ਸਾਡੇ ਪੰਜਾਬ ਦੇ ਸਾਡੇ ਲੋਕ ਨੇ, ਕਿ ਤੁਹਾਡੀ ਥਿਉਰੀ ਕੀ ਹੈ? ਇਹ ਪੂਰੇ ਪੰਜਾਬ ਦੇ ਮੈਂ ਲੋਕਾਂ ਤੋਂ ਜਾਣਨਾ ਚਾਹੁੰਦਾ।
ਕਿਉਂਕਿ ਅਕਸਰ ਜਿਹੜਾ ਪੰਜਾਬੀ ਗਾਇਕ ਹੈ ਜਾਂ ਕੋਈ ਕਲਾਕਾਰ ਆ, ਫਿਲਮ ਇੰਡਸਟਰੀ ਦਾ ਕੋਈ ਐਕਟਰ ਹੈ, ਤਾਂ ਜਦੋਂ ਸਾਡੇ ਪੰਜਾਬ ਦੀ ਧਰਤੀ ਜਾਂ ਆਪਣੇ ਵਤਨ ਨੂੰ ਛੱਡ ਕੇ ਤੁਰ ਜਾਂਦਾ ਹੈ, ਤਾਂ ਫੇਰ ਸਾਡੇ ਪੰਜਾਬ ਨੂੰ, ਉਸ ਧਰਤੀ ਨੂੰ ਬਹੁਤ ਵੱਡਾ ਘਾਟਾ ਪੈਂਦਾ ਹੈ। ਅਕਸਰ ਤੁਸੀਂ ਵੇਖਿਆ ਪੰਜਾਬ ਦੇ ਉੱਤੇ ਜਿਵੇਂ ਕਿਤੇ ਬਹੁਤ ਵੱਡਾ ਭਾਰ ਹੋਵੇ, ਜਿਵੇਂ ਸਿੱਧੂ ਮੂਸੇਵਾਲਾ, ਉਹਨਾਂ ਨੇ ਇੱਕ ਬਹੁਤ ਵੱਡਾ ਨਾਮ ਕਮਾਇਆ। ਤਾਂ ਦੇਖੋ ਹੁਣ ਪੰਜਾਬ ਭਰ ਦੇ ਵਿੱਚ ਉਹਦੀ ਆਵਾਜ਼ ਤਾਂ ਗੂੰਜਣੀ ਸੀ, ਪਰ ਵਿਸ਼ਵ ਦੇ ਵਿੱਚ ਕਹਿ ਸਕਦੇ ਹਾਂ, ਵਿਸ਼ਵ ਦੇ ਵਿੱਚ ਜ਼ਿਲ੍ਹਾ ਮਾਨਸਾ, ਪੰਜਾਬ, ਸਾਡੇ ਰੁਤਬੇ ਨੂੰ, ਸਾਡੀ ਮਾਂ ਬੋਲੀ ਨੂੰ ਉੱਚਾ ਕਰਨ ਵਾਲੇ ਬੜੇ ਸਿੰਗਰ, ਬੜੇ ਫਨਕਾਰ ਪੈਦਾ ਹੁੰਦੇ ਇਸ ਧਰਤੀ ਦੇ ਉੱਤੇ। ਤਾਂ ਜਦੋਂ ਉਹ ਤੁਰ ਜਾਂਦੇ ਨੇ ਤਾਂ ਪੰਜਾਬ ਦੀ ਇੰਡਸਟਰੀ ਨੂੰ ਤਾਂ ਘਾਟਾ ਪੈਣਾ ਹੀ ਆ, ਪੰਜਾਬ ਦੇ ਆਮ ਲੋਕਾਂ ਨੂੰ ਘਾਟਾ ਪੈ ਜਾਂਦਾ, ਕਿਉਂਕਿ ਜਿਹੜੇ ਲੋਕ ਉਹਨਾਂ ਨੂੰ ਦਿਲੋਂ ਪਿਆਰ ਕਰਦੇ, ਉਹਨਾਂ ਨੂੰ ਸੁਣਦੇ ਨੇ, ਦੇਖਦੇ ਨੇ, ਉਹਨਾਂ ਤੋਂ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਆ ਇੱਕ ਸਿੱਖ ਵੀ ਪੈਦਾ ਹੁੰਦੀ ਆ। ਕਿਉਂਕਿ ਜਿਹੜੇ ਸਮਾਜ ਦੇ ਵਿੱਚ ਕਲਾਕਾਰ ਹੋਏ, ਪੁਰਾਣੇ ਜ਼ਮਾਨੇ ਤੋਂ ਲੈ ਲਓ ਅੱਜ ਤੱਕ ਦੇ, ਪਰ ਜਿਹੜੇ ਪੁਰਾਣੇ ਜ਼ਮਾਨੇ ਦੇ ਵੀ ਕਹਿ ਲਈਏ ਜਾਂ ਸਿੱਧੂ ਮੂਸੇਵਾਲਾ ਕਹਿ ਲਈਏ।